ਆਹ ਦੇਖ ਲਓ ਬਈ, ਕਣਕਾਂ ਵਾਹੁਣੀਆਂ ਹੀ ਪਈਆਂ ਨੇ ਜਿਹੜੀਆਂ ਗੋਲਿਆਂ ਨਾਲ ਨੁਕਸਾਨ ਹੋਇਆ ਸੀ। ਇਹਦੇ ਨਾਲ ਤਾਂ ਆਪਾਂ ਨੂੰ ਯਾਰ ਅਕਾਲੀ ਦੀ ਚਾਹੇ ਕਾਂਗਰਸੀ ਦੀ ਕੋਈ ਵੀ ਤੀ, ਉਹ ਯਾਰ ਇਹ ਸਰਕਾਰ ਨਾਲੋਂ ਫਿਰ ਵੀ ਵਧੀਆ ਤੀ। ਜੇ ਕੋਈ ਗੋਲਿਆਂ ਨਾਲ ਨੁਕਸਾਨ ਆਉਂਦਾ ਹੁੰਦਾ ਤੀ, ਉਹਦੀ ਗਿਰਦਾਵਰੀ ਤਾਂ ਕਰਾਉਂਦੇ ਤੀ। ਇਹਨਾਂ ਨੇ ਤਾਂ ਪਤੰਦਰਾਂ ਨੇ ਡੱਕਾ ਨਹੀਂ ਤੋੜਿਆ। ਅੱਜ ਵੀਹ ਦਿਨ ਹੋ ਗਏ ਗੋਲੇ ਪਿਆਂ ਨੂੰ। ਕਿਹਦਾ ਜੀ ਕਰਦਾ ਐਡੀ ਐਡੀ ਕਣਕ ਵਾਹੁਣ ਨੂੰ? ਇਹ ਤਾਂ ਟਾਲ ਤੇ ਸਿੱਟਣ ਜੋਗੀ ਵੀ ਹੈ ਨਹੀਂ ਤੀ ਵੀ ਟਾਲ ਤੇ ਹੀ ਸਿੱਟ ਦਿੰਦੇ ਅਸੀਂ। ਹੁਣ ਇੱਕ ਉਹ ਦੇਖੋ, ਉਧਰ ਵੀ ਚੱਲ ਰਿਹਾ ਟਰੈਕਟਰ, ਉਹ ਵੀ ਕਣਕੇ ਵਾਹ ਰਿਹਾ। ਹੁਣ ਕਣਕ ਵਾਹ ਕੇ ਇੱਥੇ ਮੱਕੀ ਮੁੱਕੀ ਕਰਾਂਗੇ। ਕਹਿੰਦੇ ਤੀ ਬਦਲਾਅ ਲਿਆਂਦਾ ਸਰਕਾਰ ਨੇ, ਆ ਲਿਆ ਤਾ ਬਦਲਾਅ ਮਿੱਤਰੋ ਕਿਸਾਨਾਂ ਖਾਤਰ ਤਾਂ।